For Punjab, for Punjabis, by Punjabis.
ਸਤਿ ਸ਼੍ਰੀ ਅਕਾਲ। ਹਰ ਹਫਤੇ ਦੀ ਖਬਰਾਂ ਦਾ ਅਸੀਂ ਐਨਾਲਿਸਿਸ ਕਰਦੇ ਹਾਂ। ਕਰਨਲ ਜੈਬੰਸ ਜੀ ਪੂਰਾ ਉਹਦਾ ਐਨਾਲਿਸਿਸ ਵੀ ਕਰਦੇ ਹਾਂ ਔਰ ਜਿਹੜਾ ਪੰਜਾਬ ਦਾ ਔਰ ਦੇਸ਼ ਦਾ ਸਹੀ ਦ੍ਰਿਸ਼ਟੀਕੋਣ ਆ, ਉਹ ਵੀ ਰੱਖਦੇ ਆ। ਕਰਨਲ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਮੇਸ਼ਾ ਦੇ ਵਾਂਗੂ ਬਹੁਤ ਖੁਸ਼ੀ ਹੈ ਪ੍ਰੋਗਰਾਮ ਚ ਆਉਣ।
ਹਾਂ, ਤਿਉਹਾਰਾਂ ਦਾ ਦਿਨ ਹੈ, ਅਸੀਂ ਤਿਉਹਾਰ ਮਨਾ ਕੇ ਵੀ ਹਟੇ ਹਾਂ ਔਰ ਅੱਗੇ ਵੀ ਹੁਣ ਗੁਰਪੁਰਬ ਵੀ ਆਉਣ ਵਾਲਾ ਹੈ। ਇੱਕ ਪੰਜਾਬ ਦੇ ਵਿੱਚ ਜਿਹੜੀ ਹੁਣ ਸਾਨੂੰ ਨਈ ਚੀਜ਼ ਜਿਹੜੀ ਕਰਨਲ ਸਾਹਿਬ ਨੇ ਪਿਛਲੇ ਤਿੰਨ ਸਾਡੇ ਜਿਹੜੇ ਐਨਾਲਿਸਿਸ ਹੋਏ ਹੈ ਹੜ੍ਹਾਂ ਦੇ ਵਿੱਚ, ਬਿਲਕੁਲ ਵਿਊ ਵੀ ਕੀਤਾ ਸੀਗਾ ਔਰ ਦੱਸਿਆ ਵੀ ਸੀਗਾ ਵੀ ਪੰਜਾਬ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਵੀ ਕੇਸਿਸ ਜਿਹੜੇ ਹੈ ਕੀੜਿਆਂ ਦੇ ਨਾਲ, ਕਿਉਂਕਿ 2300 ਲਗਭਗ ਪਿੰਡ ਸਾਡੇ ਇਫੈਕਟ ਹੋਏ ਆ ਹੜ੍ਹ ਦੇ ਨਾਲ, ਸਾਨੂੰ ਬਿਮਾਰੀਆਂ ਬਹੁਤ ਆਉਣਗੀਆਂ। ਹੁਣ ਉਹੀ ਹੋਇਆ, ਡੇਂਗੂ ਤੇ ਇਸ ਚਿਕਨਗੁਨੀਆ ਬਹੁਤ ਫੈਲਿਆ ਹੋਇਆ ਹੈ। ਇਹਦੇ ਬਾਰੇ ਸਰ, ਕਰਨਲ ਸਾਹਿਬ, ਜੋ ਤੁਸੀਂ ਚੇਤਾਇਆ ਵੀ ਸੀਗਾ ਔਰ ਹਰ ਅਸੀਂ ਜਦੋਂ ਹੜ੍ਹਾਂ ਦੀ ਤੁਸੀਂ ਗੱਲ ਕੀਤੀ ਸੀ, ਬੋਲਿਆ ਵੀ ਸੀਗਾ, ਸਾਨੂੰ ਇਹਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਤੇ ਇੱਕੋਦਮ ਕੇਸ ਬਹੁਤ ਵੱਧ ਗਏ ਹੈ।
ਹਾਂਜੀ, ਹਾਂ ਸਤਿੰਦਰ ਜੀ, ਬਹੁਤ ਚਿੰਤਾਜਨਕ ਇਹ ਸਿਚੁਏਸ਼ਨ ਪੈਦਾ ਹੁੰਦੀ ਜਾ ਰਹੀ ਹੈ ਹੈਲਥ ਦੇ ਮਾਮਲੇ ਦੇ ਵਿੱਚ, ਇੱਕ ਨਹੀਂ ਕਈ ਗੱਲਾਂ ਦੇ ਵਿੱਚ। ਜੋ ਮੈਂ ਪੜ੍ਹਿਆ ਸੀਗਾ ਕਿ ਜਿੱਥੇ ਮੈਂ ਰਹਿਣਾ ਪਟਿਆਲੇ ਦੇ ਵਿੱਚ, ਉਸੇ ਡਿਸਟ੍ਰਿਕਟ ਦੇ ਵਿੱਚ 10 ਦਿਨਾਂ 'ਚ 500 ਕੇਸ ਆ ਗਏ ਡੇਂਗੂ ਦੇ। ਤੇ ਡੇਂਗੂ ਇੱਕ ਬਹੁਤ ਖਤਰਨਾਕ ਬਿਮਾਰੀ ਹੈ, ਇਹਦੇ 'ਚ ਪਲੇਟਲੇਟ ਕਾਊਂਟ ਘੱਟ ਹੋ ਕੇ ਜਾਨਲੇਵਾ ਵੀ ਹੋ ਜਾਂਦੀ ਹੈ। ਤੇ ਇਹ ਜਿਹੜਾ ਜ਼ਿਆਦਾ ਇਹਦਾ ਸਿਗਨੇਚਰ ਹੈਗਾ ਉਹ ਰੂਰਲ ਏਰੀਆ 'ਚ ਹੈ। ਪਟਿਆਲੇ ਦੇ ਵਿੱਚ ਤੇ ਫਲੱਡ ਨਹੀਂ ਆਏ ਤੇ ਉੱਥੇ ਐਡਾ ਹੈ, ਤੇ ਤੁਸੀਂ ਅੰਦਾਜ਼ਾ ਲਗਾਓ ਕਿ ਫਲੱਡ ਵਾਲੇ ਅਫੈਕਟਡ ਏਰੀਆ ਦੇ ਵਿੱਚ ਕਿੰਨਾ ਜ਼ਿਆਦਾ ਹੋਏਗਾ ਤੇ ਕਿੰਨਾ ਹੋ ਵੀ ਸਕਦਾ ਅੱਗੇ। ਤੇ ਇਹਦੇ ਵਾਸਤੇ ਨਾ ਸਤਿੰਦਰ ਜੀ, ਬਹੁਤ ਵੱਡਾ ਮੈਡੀਕਲ ਇਨਫਰਾਸਟ੍ਰਕਚਰ ਚਾਹੀਦਾ ਹੈ ਸਾਨੂੰ ਕਿ ਅਸੀਂ ਐਸੀਆਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ, ਮੋਨੀਟਰਿੰਗ ਚਾਹੀਦੀ ਹੁੰਦੀ ਹੈ। ਹੁਣ ਇਹਦੇ ਨਾਲ ਨਾਲ ਹੀ ਸਤਿੰਦਰ ਜੀ, ਮੈਨੂੰ ਇਹ ਵੀ ਮੈਂ ਪੜ੍ਹਿਆ, ਹੋਰ ਵੀ ਚਿੰਤਾਜਨਕ ਗੱਲ ਹੈ ਕਿ ਜਿਹੜੀ ਆਪ ਨੇ ਇੱਥੇ ਆਮ ਆਦਮੀ ਪਾਰਟੀ ਨੇ ਉਹ ਕੋਈ ਕਲੀਨਿਕ ਖੋਲ੍ਹੀ ਸੀ, ਮੁਹੱਲਾ ਕਲੀਨਿਕ, ਉਹਦੇ 'ਚ 68% ਜਿਹੜੀ ਮੈਡੀਸਨ ਦੀ ਸ਼ਾਰਟੇਜ, ਡਰੱਗਸ ਦੀ ਸ਼ਾਰਟੇਜ ਚੱਲ ਰਹੀ ਹੈ।
ਹਾਂਜੀ ਹਾਂਜੀ ਬਿਲਕੁਲ।
68% ਤੇ ਬਹੁਤ ਜ਼ਿਆਦਾ ਹੈ। ਇਹ ਨੈਸ਼ਨਲ ਹੈਲਥ ਮਿਸ਼ਨ ਤੋਂ ਦਵਾਈਆਂ ਆਉਂਦੀਆਂ ਸੀਗੀਆਂ ਜੋ ਕਿ ਆਯੁਸ਼ਮਾਨ ਭਾਰਤ ਤੇ ਦੂਸਰੇ ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ ਉਹਦੇ ਵਿੱਚੋਂ ਮਿਲਦੀਆਂ ਸੀਗੀਆਂ, ਉਹ ਤੇ ਇਹਨਾਂ ਨੇ ਬੰਦ ਕਰ ਦਿੱਤਾ। ਤੇ ਇਹ ਤੇ ਹੁਣ ਸਤਿੰਦਰ ਜੀ ਦੇਖੋ, ਮੈਂ ਥੋੜੇ ਸਖਤ ਲਫ਼ਜ਼ ਯੂਜ਼ ਕਰਨਾ ਚਾਹੁੰਦਾ, ਇਹ ਖਿਲਵਾੜ ਕਰ ਰਹੇ ਨੇ, ਇਸ ਗਵਰਨਮੈਂਟ ਖਿਲਵਾੜ ਕਰ ਰਹੀ ਹੈ ਲੋਕਾਂ ਦੀ ਹੈਲਥ ਦੇ ਨਾਲ, ਜੋ ਕਿ ਬਿਲਕੁਲ ਠੀਕ ਨਹੀਂ ਹੈ। ਦੇਖੋ ਦਵਾਈਆਂ ਆਪਾਂ ਨਾ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਹੁਤ ਲਾਈਟਲੀ ਲੈ ਲੈਂਦੇ ਹਾਂ। ਦਵਾਈਆਂ ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਜੀ, ਦਵਾਈਆਂ ਨਹੀਂ ਨਹੀਂ, ਗਵਰਨਮੈਂਟ ਨੂੰ ਦਵਾਈਆਂ ਦੇਣੀਆਂ ਚਾਹੀਦੀਆਂ ਨੇ। ਇਹ ਕੋਈ ਲਾਈਟ ਕੰਮ ਨਹੀਂ ਹੈ, ਇਹ ਕੋਈ ਲਾਈਟ ਕੰਮ ਨਹੀਂ ਹੈ ਸਤਿੰਦਰ ਜੀ। ਬਹੁਤ ਹੀ ਇਹ ਬਹੁਤ ਚਿੰਤਾਜਨਕ ਹੈ, ਕਿਉਂਕਿ ਅਗਰ ਕਿਸੇ ਨੂੰ ਦਵਾਈ ਟਾਈਮ ਸਿਰ ਨਾ ਮਿਲੇ ਤੇ ਉਹਦੀ ਜਿਹੜੀ ਟ੍ਰੀਟਮੈਂਟ ਹੈ ਉਹ ਡਿਲੇ ਹੋ ਜਾਂਦੀ ਹੈ, ਬ੍ਰੇਕ ਹੋ ਜਾਂਦਾ ਹੈ ਉਹਦੀ ਟ੍ਰੀਟਮੈਂਟ ਦੇ ਵਿੱਚ, ਤੇ ਉਹ ਡਿਲੇ ਹੋ ਜਾਂਦਾ ਹੈ, ਕੰਪਰੋਮਾਈਜ਼ ਹੋ ਜਾਂਦੀ ਹੈ ਟ੍ਰੀਟਮੈਂਟ। ਉਹਦੇ ਬਾਅਦ ਫਿਰ ਬੰਦਾ ਬਾਹਰ ਦੌੜਦਾ ਲੈਣ ਵਾਸਤੇ, ਗਰੀਬ ਲੋਕਾਂ ਦਾ ਫਾਈਨੈਂਸ਼ੀਅਲ ਬਰਡਨ ਇਨਕਰੀਜ਼ ਹੋ ਜਾਂਦਾ ਹੈ, ਬਾਹਰ ਦਵਾਈਆਂ ਵੀ ਠੀਕ ਨਹੀਂ ਮਿਲਦੀਆਂ ਜਿਹੜੀਆਂ ਦੱਸੀਆਂ ਨੇ। ਸਭ ਤੋਂ ਵੱਡੀ ਗੱਲ ਹੈ ਕਿ ਬੰਦੇ ਕੀ ਕਰਦੇ ਨੇ, ਉਹ ਜਦੋਂ ਤੁਹਾਨੂੰ ਮੁਹੱਲਾ ਕਲੀਨਿਕ 'ਚ ਨਹੀਂ ਮਿਲੇਗੀ ਤਾਂ ਉਹ ਵੱਡੇ ਹਸਪੀਟਲ 'ਚ ਜਾਣਗੇ, ਉੱਥੇ ਉਹ OPD 'ਚ ਜਾਂਦੇ ਨੇ, ਉੱਥੋਂ ਦੀ ਪਰਚੀ ਲਿਖਾ ਕੇ ਲੈਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਨਾਲ ਕਿਹੜਾ ਜਿਹੜਾ ਹੈਗਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਹਸਪੀਟਲਸ ਦੇ ਉੱਤੇ ਬਹੁਤ ਜ਼ੋਰ ਪੈ ਜਾਂਦਾ ਹੈ। ਤੇ ਹੁਣ ਇਹ ਡੇਂਗੂ ਤੇ ਚਿਕਨਗੁਨੀਆ ਚੱਲ ਰਿਹਾ ਹੈ ਤੇ ਕਈ ਕੁਝ ਚੱਲ ਰਿਹਾ ਹੈ, ਤੇ ਮੇਰਾ ਖਿਆਲ ਹੈ ਸਤਿੰਦਰ ਜੀ, ਇਹ ਕੁਝ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਹੈ। ਇਸ ਤਰੀਕੇ ਨਾਲ ਕੰਮ ਨਹੀਂ ਚੱਲੇਗਾ, ਇਸ ਤਰੀਕੇ ਦੇ ਨਾਲ ਬਹੁਤ ਨੁਕਸਾਨ ਹੋ ਜਾਏਗਾ ਲੋਕਾਂ ਦਾ, ਖਾਸ ਕਰ ਰੂਰਲ ਏਰੀਆ 'ਚ ਤੇ ਗਰੀਬ ਲੋਕਾਂ ਦਾ। ਗਵਰਨਮੈਂਟ ਨੂੰ ਇਹਦੇ ਬਾਰੇ 'ਚ ਕੁਝ ਸੋਚਣਾ ਚਾਹੀਦਾ ਹੈ ਤੇ ਕੋਈ ਕਿਸੇ ਤਰੀਕੇ ਦੇ ਨਾਲ ਇਹ ਜਿਹੜੀ ਸਿਚੁਏਸ਼ਨ ਕ੍ਰੀਏਟ ਹੋ ਰਹੀ ਹੈ, ਇਹਨੂੰ ਠੀਕ ਕਰਨਾ ਚਾਹੀਦਾ ਹੈ।
ਸਰ, ਜਿਹੜਾ ਇਹ ਸਰਵੇ ਕੀਤਾ ਹੈ ਗਵਰਨਮੈਂਟ ਨੇ, ਆਪਣਾ ਹੀ ਸਰਵੇ ਹੈ, ਜਿਹਦੇ ਵਿੱਚ ਇਹਨਾਂ ਨੇ ਕਿਹਾ ਵੀ ਜਿਹੜੇ ਇਹਨਾਂ ਦੇ ਟੋਟਲ 881 ਕਲੀਨਿਕਸ ਹੈ, ਮੁਹੱਲਾ ਕਲੀਨਿਕਸ ਹੈ ਆਪ ਗਵਰਨਮੈਂਟ ਨੇ ਜਿਹੜੇ ਬਣਾਏ ਸੀਗੇ, ਉਹਦੇ ਤੇ 596 ਦੇ ਵਿੱਚ, 595 ਦੇ ਕਲੀਨਿਕ ਦੇ ਵਿੱਚ ਜਿਹੜੀ ਐਸੈਂਸ਼ੀਅਲ ਡਰੱਗਸ ਦਾ ਜਿਹੜਾ ਸਟਾਕ ਹੈ, ਜੋ ਪੈਰਾਮੀਟਰ ਬਣਾਇਆ, ਉਹ ਘੱਟ ਹੈ, ਜਿਹੜਾ ਤੁਸੀਂ ਅੰਕੜਾ ਦਿੱਤਾ 68%। ਔਰ ਇਹਦੇ ਵਿੱਚ ਜਦੋਂ ਅੰਕੜੇ ਹੋਰ ਅੱਗੇ ਦੱਸਦੇ, ਟਾਈਮਸ ਆਫ ਇੰਡੀਆ ਵਿੱਚ ਜਿਹੜੇ ਆਏ ਹੈ, ਮਾਨਸਾ ਔਰ ਫਾਜ਼ਿਲਕਾ ਪੂਰੀ ਤਰ੍ਹਾਂ ਪ੍ਰਭਾਵਿਤ ਹੈ। ਤੇ ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮਿਨਿਸਟਰ, ਉਹਨਾਂ ਨੇ ਸਟੇਟਮੈਂਟ ਦਿੱਤੀ ਹੋਈ ਸੀ ਇਹਨੂੰ ਜਲਦੀ ਠੀਕ ਕਰਾਂਗੇ। ਪਰੰਤੂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਖਾਸ ਕਰ ਜਦੋਂ ਹੜ੍ਹ, ਸਾਰਿਆਂ ਨੂੰ ਪਤਾ ਸੀ ਹੜ੍ਹ ਤੋਂ ਬਾਅਦ ਬਹੁਤ ਦਿੱਕਤ ਹੋਣ ਵਾਲੀ ਹੈ, ਉਸ ਦੇ ਵਿੱਚ ਨਾ ਇਹਨੂੰ ਕੰਪਲੀਟ ਕਰਨਾ ਔਰ ਕਿਤੇ ਨਾ ਕਿਤੇ ਲੈਕ ਰਹਿ ਜਾਣਾ, ਇਸ ਦੇ ਬਾਰੇ ਤੁਸੀਂ ਤਾਂ ਦੱਸਿਆ ਤਾਂ ਹੈ, ਚਾਨਣਾ ਤਾਂ ਪਾਇਆ, ਪਰ ਸਾਨੂੰ ਵੀ ਇਹ ਲੱਗਦਾ ਵੀ ਇਹ ਆਮ ਆਦਮੀ ਨਾਲ ਇੱਕ ਬੜਾ ਖਿਲਵਾੜ ਹੈ ਸਰ।
ਬਿਲਕੁਲ ਸਤਿੰਦਰ ਜੀ, ਤੇ ਸਾਨੂੰ ਸਾਡੇ ਵੀ ਲੈਵਲ ਦੇ ਉੱਤੇ ਸਾਨੂੰ ਕੁਝ ਕਰਨਾ ਚਾਹੀਦਾ ਹੈ, ਸਾਨੂੰ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ। ਸਾਰਿਆਂ ਨੂੰ ਪਤਾ ਹੈ ਡੇਂਗੂ ਕਿੱਦਾਂ ਹੁੰਦਾ ਹੈ। ਆਪਣੇ ਆਪ ਨੂੰ ਕਵਰਡ ਰੱਖੋ, ਮੋਸਕੀਟੋ ਰਿਪੈਲੈਂਟ ਲਗਾਓ, ਆਪਣੇ ਪੈਰਾਂ ਨੂੰ ਕਵਰਡ ਰੱਖੋ, ਆਪਣੀ ਸਿਹਤ ਦਾ ਖਿਆਲ ਰੱਖੋ, ਪਾਣੀ ਚੰਗਾ ਪੀਓ, ਤੇ ਸਾਨੂੰ ਵੀ ਖਿਆਲ ਰੱਖਣਾ ਚਾਹੀਦਾ, ਪਰ ਗਵਰਨਮੈਂਟ ਨੂੰ ਜਿਹੜਾ ਕੰਮ ਕਰਨਾ ਹੈ, ਗਵਰਨਮੈਂਟ ਆਪਣੇ ਕੰਮ ਤੋਂ ਪਿੱਛੇ ਨਹੀਂ ਹਟ ਸਕਦੀ।
ਇਹਦੇ 'ਚ ਅਵੇਅਰਨੈਸ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਚੀਜ਼ਾਂ ਅਵੇਅਰਨੈਸ ਨਾਲ ਠੀਕ ਹੋ ਜਾਂਦੀਆਂ। ਸਰ, ਹੁਣ ਪੰਜਾਬ ਦੇ ਵਿੱਚ ਜਦੋਂ ਅਸੀਂ ਅੱਗੇ ਵਧਦੇ ਹਾਂ, ਅਸੀਂ ਪਿਛਲੀ ਵਾਰੀ ਜਦੋਂ ਖਬਰ ਕੀਤੀ ਸੀਗੀ, ਸਟੋਰੀ ਕੀਤੀ ਸੀਗੀ, ਉਹਦੇ ਵਿੱਚ ਬਿਲਕੁਲ ਤੁਸੀਂ ਐਨਾਲਿਸਿਸ ਵੀ ਕੀਤਾ ਸੀਗਾ ਵੀ ਇਸ ਪੰਜਾਬ ਪਾਕਿਸਤਾਨ ਵੱਲੋਂ ਬਹੁਤ ਜ਼ਿਆਦਾ ਐਕਸਪਲੋਸਿਵ ਆ ਰਹੇ ਹੈ ਔਰ ਕਾਫੀ ਪਰਸੈਂਟ ਵਧਿਆ ਸੀਗਾ।
ਜੀ।
ਹੁਣ ਉਹਦੇ ਨਾਲ ਇੱਕ ਜਿਹੜੀ ਇਸ ਹਫਤੇ ਦੀ ਵੀ ਦੋਸਤੋ ਆਉਣ ਤੋਂ ਹਥਿਆਰਾਂ ਤੋਂ ਬਾਅਦ ਨਵੀਂ ਜਿਹੜੀ ਚੀਜ਼ ਆਈ, ਜਿਹੜੀ ਇੱਕ ਨਾਲ ਨਾਲ ਚੱਲਦੀ ਰਹਿੰਦੀ ਹੈ, ਹੁਣ ਜਿਹੜਾ ਨੈਰੋਕਟ ਆਪਣਾ ਮਿਲਿਆ ਸਾਨੂੰ, ਜਿਹੜਾ ਬਹੁਤ ਲਗਭਗ 5 ਕਿਲੋ ਸੀਜ਼ਰ ਕੀਤਾ ਹੈ ਅੰਮ੍ਰਿਤਸਰ ਦੇ ਵਿੱਚ ਰਾਜਪਾਲ ਸਿੰਘ ਤੋਂ, ਔਰ ਉਹਦਾ ਵੀ ਨੈਕਸਸ ਪਾਕਿਸਤਾਨ ਨਾਲ ਦੱਸਿਆ ਹੈ।
ਜੀ।
ਔਰ ਨਸ਼ਾ ਇੰਨੀ ਉਹਦੇ ਨਾਲ ਆਣਾ, ਔਰ ਇਹ ਤਾਂ 5 ਕਿਲੋ ਤਾਂ ਜਿਹੜਾ ਆਇਆ ਹੈ, ਇਹ ਤਾਂ ਸਿਰਫ ਫੜਿਆ ਹੈ ਪੰਜਾਬ ਪੁਲਿਸ ਨੇ। ਇਸ ਤੋਂ ਇਲਾਵਾ ਵੀ ਜਿਹੜਾ ਆ ਰਿਹਾ ਹੋਣਾ, ਜਿਹੜਾ ਸਾਨੂੰ ਪਤਾ ਨਹੀਂ ਲੱਗ ਰਿਹਾ, ਰਾਸਤੇ ਵੀ ਕਈ ਹੈਗੇ। ਤੇ ਇਹਦੇ ਬਾਰੇ ਸਰ ਥੋੜਾ ਜਿਹਾ ਗੰਭੀਰਤਾ ਨਾਲ ਤੁਹਾਡਾ ਕੀ ਐਨਾਲਿਸਿਸ ਲੱਗਦਾ ਸਰ?
ਬਹੁਤ ਬਹੁਤ ਦੁਬਾਰਾ ਇੱਕ ਹੋਰ ਚਿੰਤਾਜਨਕ ਗੱਲ ਹੈਗੀ ਹੈ। ਦੇਖੋ ਸਤਿੰਦਰ ਜੀ, ਪਿਛਲੇ ਹਫਤੇ ਅਸੀਂ ਗੱਲ ਕੀਤੀ ਸੀ ਆਰਮਸ ਦੀ ਕਿ ਆਰਮਸ ਬਹੁਤ ਜ਼ਿਆਦਾ ਆ ਰਹੇ ਨੇ। ਹੁਣ ਐਤਕੀ ਹੋ ਗਈ ਨਾਰਕੋਟਿਕਸ, ਤੇ ਅਗਰ ਦੋਵਾਂ ਨੂੰ ਮਿਲਾ ਲਓ ਤੇ ਇਹਦਾ ਮਤਲਬ ਪਾਕਿਸਤਾਨ ਦੀ ਜਿਹੜੀ ISI ਹੈ, ਇੰਟਰ ਸਰਵਿਸਿਜ਼ ਇੰਟੈਲੀਜੈਂਸ, ਜਿਹੜੀ ਉਹਨਾਂ ਦੀ ਫੌਜ ਦੀ ਹੈ, ਜੋ ਕਿ ਇਹ ਸਾਰੇ ਕੰਮ ਕਰਦੀ ਹੈ, ਸਭ ਤੋਂ ਵੱਡੀ ਡਰੱਗ ਮਾਫੀਆ ਪੂਰੀ ਦੁਨੀਆ ਦੇ ਵਿੱਚ ISI ਹੈ। ਸਤਿੰਦਰ ਜੀ, ਇਹ ਸਾਡੇ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ, ਕੋਈ ਕੋਲੰਬੀਆ ਨਹੀਂ ਹੈ, ਕੋਈ ਮੈਕਸੀਕੋ ਨਹੀਂ ਹੈ। ਸਭ ਤੋਂ ਵੱਡਾ ਮਾਫੀਆ ਡਰੱਗਸ ਦਾ ਤੇ ਆਰਮ ਸਮਗਲਿੰਗ ਦਾ ISI ਹੈਗੀ ਹੈ। ਜ਼ਿਆਦਾ ਕਰੋ ਹਿੰਦੁਸਤਾਨ ਦੇ ਵੱਲ ਕਰਦੀ ਹੈ, ਪਰ ਉਹ ਦੂਸਰੇ ਕੰਟਰੀਜ਼ ਨੂੰ ਵੀ ਕਰਦੀ ਹੈ। ਉਹ ਪੈਸਾ ਇੱਥੋਂ ਹੀ ਕਮਾ ਕੇ ਤੇ ਫਿਰ ਉਹਨੂੰ ਮਿਲੀਟੈਂਸੀ ਦੇ ਵਿੱਚ ਯੂਜ਼ ਕਰਦੀ ਹੈ ਇੰਡੀਆ ਦੇ ਅਗੇਂਸਟ। ਸੋ ISI ਦਾ ਹੁਣ ਸਾਫ਼ ਬੜੇ ਬਿਲਕੁਲ ਨਜ਼ਰ ਆ ਗਿਆ ਹੈ ਕਿ ਉਹਨਾਂ ਨੇ ਆਪਣੀ ਗਤੀਵਿਧੀ ਜਿਹੜੀ ਹੈ ਡਰੱਗਸ ਤੇ ਆਰਮਸ ਦੇ ਵਿੱਚ ਪੰਜਾਬ ਦੇ ਵੱਲ ਜ਼ਿਆਦਾ ਵਧਾ ਦਿੱਤੀ ਹੈ। ਤੇ ਇਸ ਗੱਲ ਦੇ ਉੱਤੇ ਸਾਨੂੰ ਬਹੁਤ ਗੌਰ ਕਰਨਾ ਚਾਹੀਦਾ ਹੈ, ਬਹੁਤ ਵਿਜੀਲੈਂਟ ਰਹਿਣਾ ਚਾਹੀਦਾ ਹੈ। ਹੁਣ ਜਿਹੜਾ ਲੇਟੈਸਟ ਆਈ ਹੈ, ਮੈਂ ਪੁੱਛਿਆ ਵੀ ਸੀਗਾ ਤੇ ਪੜ੍ਹਿਆ ਵੀ ਸੀਗਾ ਕਿ ਉਹਨਾਂ ਨੇ ਬਹੁਤ ਟੈਕਨੋਲੋਜੀ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਪਹਿਲੇ ਤੇ ਨਾਈਟ ਵਿਜ਼ਨ ਡਿਵਾਈਸਿਸ ਕਰਦੇ ਸੀ, ਹੁਣ ਉਹਨਾਂ ਦੇ ਕੋਲ ਛੋਟੇ ਰਡਾਰਸ ਹੈਗੇ ਨੇ, ਉਹ ਮੂਵਮੈਂਟਸ ਦਾ ਵੀ ਪਤਾ ਕਰ ਲੈਂਦੇ ਨੇ, ਡਰੋਨ ਭੇਜ ਦਿੰਦੇ ਨੇ ਉੱਤੋਂ, ਡਰੋਨ ਦੇ ਨਾਲ ਏਰੀਆ ਦਾ ਪਤਾ ਕਰ ਲੈਂਦੇ ਨੇ, ਉਹਦੇ ਬਾਅਦ ਮੇਨ ਡਰੋਨ ਭੇਜਦੇ ਨੇ। ਮਤਲਬ ਉਹਨਾਂ ਦੇ ਜਿਹੜੇ ਸਮਗਲਿੰਗ ਦੇ ਤਰੀਕੇ ਨੇ ਨਾ, ਉਹ ਬੜੇ ਸਫਿਸਟੀਕੇਟਿਡ ਹੁੰਦੇ ਜਾ ਰਹੇ ਨੇ ਰੋਜ਼ ਬਾਏ ਰੋਜ਼। ਪਹਿਲੇ ਤੇ ਸਿਰਫ ਉਹ ਨਦੀਆਂ ਨਾਲਿਆਂ ਦੇ ਵਿੱਚੋਂ ਆਉਂਦੇ ਸੀ, ਸੁਰੰਗਾਂ ਖੋਦਦੇ ਸੀਗੇ, ਹੁਣ ਬੜੇ ਸਫਿਸਟੀਕੇਟਿਡ ਤਰੀਕੇ ਹੋ ਗਏ ਨੇ। ਮੇਰਾ ਖਿਆਲ ਇਹਨਾਂ ਨੇ ਜਿਹੜੀ ਉਹ ਨੇਪਾਲ ਦੀ ਰੂਟ ਹੈ, ਉਹਦੀ ਤੇ ਇਹਨਾਂ ਨੂੰ ਹੁਣ ਜ਼ਰੂਰਤ ਹੀ ਨਹੀਂ ਪੈਂਦੀ। ਸੋ ਸਤਿੰਦਰ ਜੀ, ਸਾਨੂੰ ਆਪਾਂ ਐਵੇਂ ਗੱਲਾਂ ਨਹੀਂ ਕਰ ਸਕਦੇ। ਸਾਡੀ ਜਿਹੜੀ ਮਲਟੀ ਏਜੰਸੀ ਸੈਂਟਰ ਹੈ, ਜਿਹੜਾ ਕੰਮ ਹੈ, ਇਹਦੀ ਕੋਆਰਡੀਨੇਸ਼ਨ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਸੈਂਟਰਲ ਫੋਰਸਸ, BSF ਵਗੈਰਾ, IB, raw, ਤੇ ਉਹਦੇ ਨਾਲ ਤੁਹਾਡੀ J&K, Punjab police, J&K police ਵੀ, ਤੇ ਇਹਨਾਂ ਸਾਰਿਆਂ ਨੂੰ ਬਹੁਤ ਕੋਆਰਡੀਨੇਟ ਕਰਕੇ ਕੰਮ ਕਰਨਾ ਚਾਹੀਦਾ। ਅਗਰ ਕੋਆਰਡੀਨੇਟ ਨਹੀਂ ਕਰਨਗੇ, ਅਗਰ ਕ੍ਰੈਡੀਬਲ ਇੰਟੈਲੀਜੈਂਸ ਨਹੀਂ ਲੈਣਗੇ, ਤੇ ਫਿਰ ਇਹਨਾਂ ਦੀ ਪ੍ਰੋਬਲਮ ਪੈ ਜਾਣੀ ਹੈ। ਸੋ ਚਲੋ ਇਹ ਬ੍ਰੇਕ ਥਰੂ ਹੋਇਆ, ਕੋਈ ਖਾਸ ਮਤਲਬ ਡਰੱਗਸ ਦਾ ਫਰਕ ਨਹੀਂ ਪੈ ਰਿਹਾ। ਸਤਿੰਦਰ ਜੀ, ਇਹ ਪਤਾ ਹੋਣਾ ਚਾਹੀਦਾ ਕਿ ਜਿਹੜੇ ਡਰੱਗਸ ਆ ਰਹੇ ਨੇ, ਸਾਰੇ ਸਿਰਫ ਪੰਜਾਬ 'ਚ ਨਹੀਂ ਇਸਤੇਮਾਲ ਹੁੰਦੇ। ਪੰਜਾਬ ਤੇ ਰੂਟ ਦੇ ਵਿੱਚ ਹੈਗਾ, ਗੋਲਡਨ ਕ੍ਰੀਸੈਂਟ ਦੀ ਰੂਟ ਹੈ ਜਿਹੜੀ ਕਿ ਉੱਥੋਂ ਦੀ ਸ਼ੁਰੂ ਹੁੰਦੀ ਹੈ, ਅਫਗਾਨਿਸਤਾਨ ਤੋਂ ਸ਼ੁਰੂ ਹੁੰਦੀ ਹੈ, ਪੂਰੀ ਦੁਨੀਆ 'ਚ ਫੈਲੀ ਹੋਈ ਹੈਗੀ ਹੈ। ਤੇ ਉਹਦੇ ਵਿੱਚ ਰੂਟ ਹੈ, ਕਾਫੀ ਸਾਰੇ ਡਰੱਗਸ ਇੱਥੋਂ ਬਾਹਰ ਵੀ ਚਲੇ ਜਾਂਦੇ ਨੇ, ਪਰ ਸਾਡੇ ਲੋਕ ਇਨਵੋਲਵਡ ਨੇ ਨਾ, ਸਾਡੇ ਬਾਰਡਰ ਏਰੀਆ ਦੇ ਬੰਦੇ ਇਹਦੇ ਵਿੱਚ ਇਨਵੋਲਵਡ ਨੇ, ਸਾਡੇ ਲੋਕ ਸਮਗਲਿੰਗ ਕਰ ਰਹੇ ਨੇ। ਜੋ ਸਮਗਲਿੰਗ ਕਰਦੇ ਨੇ ਉਹ ਰੱਖ ਵੀ ਲੈਂਦੇ ਨੇ ਤੇ ਉਹ ਚਿੱਠਾ ਵੀ ਬਣ ਜਾਂਦਾ। ਸੋ ਇੱਕ ਸਾਈਕਲ ਹੈਗਾ, ਇਸ ਸਾਈਕਲ ਨੂੰ ਤੋੜਨਾ ਬਹੁਤ ਜ਼ਰੂਰੀ ਹੈ।
ਸਰ, ਕਰਨਲ ਸਾਹਿਬ, ਜਿੱਦਾਂ ਤੁਸੀਂ ਕਹਿੰਦੇ ਵੀ ਆਪਾਂ ਅੱਜ ਖਬਰਾਂ ਪੰਜਾਬ ਨਾਲ ਸ਼ੁਰੂ ਕੀਤੀਆਂ, ਇੱਕ ਚੰਗੀ ਖਬਰ ਵੀ ਹੈ ਜਿਹੜੀ ਦੇਸ਼ ਨਾਲ ਜੁੜੀ ਹੋਈ ਹੈ। ਜਿਹੜਾ ਬਾਸਮਤੀ ਚੌਲ ਹੈ, ਉਸ ਦਾ ਜਿਹੜਾ ਐਕਸਪੋਰਟ ਹੈ 2.7 ਮਿਲੀਅਨ ਵਧਿਆ ਹੈ ਤੇ ਇਸ ਦੇਸ਼ ਦੇ ਲਈ, ਇਹਦੇ ਬਾਰੇ ਸਰ ਤੁਹਾਡਾ ਜਿਹੜਾ ਪੁਆਇੰਟ ਆਫ View?
ਇਹ ਬਹੁਤ ਚੰਗੀ ਗੱਲ ਹੈ ਸਤਿੰਦਰ ਜੀ। ਦੇਖੋ, ਮੈਨੂੰ ਆਪਣੇ ਪੁਰਾਣੇ ਦਿਨ ਯਾਦ ਆਉਂਦੇ ਨੇ ਜਦੋਂ ਕਿ ਬਾਸਮਤੀ, ਉਹ ਜ਼ਮੀਂਦਾਰਾ ਬਾਸਮਤੀ ਹੁੰਦਾ ਸੀਗਾ, J&K ਦੇ ਵਿੱਚ ਹੀ ਚੱਲਦਾ ਸੀਗਾ। ਉਹਦੀ J&K ਦੇ ਵਿੱਚ ਹੀ ਜ਼ਿਆਦਾ, J&K ਦਾ RS ਪੁਰਾ ਏਰੀਆ ਹੈਗਾ, ਉੱਥੇ ਜ਼ਿਆਦਾ ਬਾਸਮਤੀ ਲੱਗਦੀ ਸੀਗੀ। ਤੇ ਛੋਟੇ ਹੁੰਦੇ ਸਾਡੇ ਵਿੱਚ ਇਹ ਹੁੰਦਾ ਸੀਗਾ ਕਿ ਜਦੋਂ ਵੀ ਜੰਮੂ ਜਾਓ ਤੇ ਦੋ ਚਾਰ ਬੰਦੇ ਕਹਿ ਦਿੰਦੇ ਸੀਗੇ ਕਿ ਉਹ ਜ਼ਮੀਂਦਾਰਾ ਉਹਦੀ ਉਹ ਪੈਕੇਟ ਫੜ ਕੇ ਲਿਆਏ ਹੋ। ਸੋ ਇਹ ਹਾਲ ਸੀਗਾ ਕਿ ਮਤਲਬ ਇਸ ਤਰੀਕੇ ਨਾਲ ਬਾਸਮਤੀ ਹੁਣ ਤੇ ਜ਼ਿਆਦਾ ਜ਼ਿਆਦਾ ਜਿਹੜੀ ਬਾਸਮਤੀ ਹੈ ਇਸ ਵੇਲੇ ਸਤਿੰਦਰ ਜੀ, ਉੱਥੇ ਲੱਗ ਰਹੀ ਹੈ ਹਰਿਆਣਾ ਦੇ ਵਿੱਚ। ਪਤਾ ਨਹੀਂ ਕੀ ਵਜ੍ਹਾ ਹੈਗੀ ਹੈ। ਚਲੋ ਹਰਿਆਣਾ ਅਸੀਂ ਤੇ ਉਹਨਾਂ ਦਾ ਸੁੱਖ ਸ਼ਾਂਤੀ ਮੰਨਦੇ ਹਾਂ ਕਿ ਉਹ ਵਧਣ ਫੁੱਲਣ, ਪਰ ਹਰ ਚੀਜ਼ ਦੇ ਵਿੱਚ ਉਹ ਪੰਜਾਬ ਕੋਲੋਂ ਅੱਗੇ ਹੋ ਜਾਂਦੇ ਨੇ। ਸੋ ਪੰਜਾਬ ਉੱਥੇ ਚੱਲ ਰਹੀ ਹੈ ਤੇ ਹਿਮਾਚਲ ਪ੍ਰਦੇਸ਼ ਤੇ J&K ਤੇ ਯੂਪੀ ਦੇ ਤੇ ਕੁਝ ਡਿਸਟ੍ਰਿਕਟਸ ਨੇ ਜਿੱਥੇ ਇਹ ਲੱਗਦੀ ਹੈ, ਤੇ ਪੰਜਾਬ ਦੇ ਵਿੱਚ ਵੀ ਇਹਦੀ ਪ੍ਰੋਡਕਸ਼ਨ ਹੈਗੀ ਹੈ। ਤੇ ਸ਼ਾਇਦ ਚੰਗਾ ਰਹੇਗਾ ਅਗਰ ਅਸੀਂ ਪੰਜਾਬ ਦੇ ਵਿੱਚ ਇਹਦੀ ਪ੍ਰੋਡਕਸ਼ਨ ਨੂੰ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰੀਏ ਤੇ ਅੱਛੀ ਗੱਲ ਹੈ। ਮੈਂ ਬਹੁਤ ਜ਼ਿਆਦਾ 6.065 ਮਿਲੀਅਨ ਮੈਟ੍ਰਿਕ ਟਨਸ ਦੀ ਅਸੀਂ ਐਕਸਪੋਰਟ ਕਰ ਦਿੱਤਾ। ਅਗਰ ਇਦਾਂ ਹੀ ਅਸੀਂ ਕਰਦੇ ਰਵਾਂਗੇ ਤੇ ਦੇਸ਼ ਦੇ ਵਾਸਤੇ ਅੱਛਾ ਹੈ। ਤੇ ਬਾਸਮਤੀ ਚੌਲ ਵੀ ਬਹੁਤ ਅੱਛੇ ਨੇ, ਪੂਰੀ ਦੁਨੀਆ ਨੂੰ ਪਸੰਦ ਆਉਂਦੇ ਨੇ। ਇਹ ਬੜੀ ਖੁਸ਼ੀ ਦੀ ਖਬਰ ਹੈ।
ਹਾਂ, ਇਸ ਤੋਂ ਬਾਅਦ ਹੁਣ ਚੱਲਦੇ ਆਪਾਂ ਪੜੋਸੀ ਦੇਸ਼ ਵੱਲ, ਅਫਗਾਨਿਸਤਾਨ ਔਰ ਪਾਕਿਸਤਾਨ ਦੇ ਵਿੱਚ ਪਿੱਛੇ ਜਿਹੜਾ ਤਿੰਨ ਕ੍ਰਿਕਟਰਾਂ ਦੀ ਡੈਥ ਹੋਈ ਹੈ, ਉਹਨਾਂ ਨੇ ਏਅਰ ਅਟੈਕ ਦੇ ਵਿੱਚ, ਪਾਕਿਸਤਾਨ ਦੇ ਏਅਰ ਅਟੈਕ ਦੇ ਵਿੱਚ ਅਫਗਾਨਿਸਤਾਨ ਦੇ ਤਿੰਨ ਕ੍ਰਿਕਟਰ ਔਰ ਪੰਜ ਸਿਵਲੀਅਨ ਵੀ ਡੈਥ ਹੋਈ। ਉਸ ਤੋਂ ਬਾਅਦ ਉਹਨਾਂ ਦੇ ਵਿੱਚ ਆਪਸ 'ਚ ਲੜਾਈ ਵੀ ਸ਼ੁਰੂ ਹੋਈ ਹੈ, ਜੰਗ ਵੀ ਹੋਈ ਹੈ। ਤਾਂ ਦੂਜਾ ਉਹਦੇ ਨਾਲ ਨਾਲ ਹੀ ਇੱਕ ਮੁਨੀਰ ਨੇ ਆਪਣੇ, ਜਿਹੜਾ ਪਾਕਿਸਤਾਨ ਦਾ ਇਸ ਸਮੇਂ ਚੀਫ ਹੈ ਆਰਮੀ ਦਾ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਆਪਣੀ ਪਾਸਿੰਗ ਆਊਟ ਜਿਹੜੇ ਆਰਮੀ ਕੈਡਿਟਸ ਦੇ ਵਿੱਚ, ਔਰ ਕਿਹਾ ਵੀ ਅਸੀਂ ਰਿਸਪੌਂਸ ਬੜਾ ਤਗੜਾ ਦੇਵਾਂਗੇ ਅਗਰ ਕੋਈ ਮਾਈਨਰ ਜਿਹੀ ਵੀ ਗੱਲ ਹੁੰਦੀ ਹੈ। ਤੇ ਉਹ ਰਿਸਪੌਂਸ ਨੂੰ ਉਹਨਾਂ ਨੇ ਸਿੱਧਾ ਭਾਰਤ ਨੂੰ ਪਿਨ ਪੁਆਇੰਟ ਕੀਤਾ ਹੈ। ਇਹ ਦੋਨੋਂ ਘਟਨਾਵਾਂ 'ਚ ਸਰ ਤੁਸੀਂ ਕੀ ਦੇਖਦੇ ਹੋ ਔਰ ਕਿੱਦਾਂ ਭਾਰਤ ਨੂੰ, ਪੰਜਾਬ ਨੂੰ ਤਿਆਰ ਰਹਿਣਾ ਚਾਹੀਦਾ ਸਰ?
ਸਤਿੰਦਰ ਜੀ, ਦੇਖੋ, ਮੈਂ ਫੌਜੀ ਹਾਂ। ਅਸੀਂ ਫੌਜੀ ਜਿਹੜੇ ਆ, ਬੇਸ਼ੱਕ ਸਾਡੀ ਦੁਸ਼ਮਣੀ ਹੋਏ ਕਿਸੇ ਦੇ ਨਾਲ, ਅਸੀਂ ਇੱਕ ਦੂਸਰੇ ਦੀ ਇੱਜ਼ਤ ਬਹੁਤ ਕਰਦੇ ਹਾਂ। ਫੌਜ ਦਾ ਇਹ ਅਸੂਲ ਹੈਗਾ ਕਿ ਲੜਨਾ ਪੂਰੇ ਜ਼ੋਰ ਦੇ ਨਾਲ ਹੈ, ਬਿਲਕੁਲ ਮਤਲਬ ਲੜਾਈ ਲੜਨੀ ਹੈ, ਪਰ ਸਾਡਾ ਕੋਈ ਇੱਕ ਦੂਸਰੇ ਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੁੰਦੀ ਹੈ। ਤੇ ਜਦੋਂ ਲੜਾਈ ਨਹੀਂ ਹੁੰਦੀ, ਅਸੀਂ ਇੱਕ ਦੂਸਰੇ ਦੇ ਵੱਲ ਇੱਜ਼ਤ ਦਿੰਦੇ ਹਾਂ। ਲੜਾਈ ਦੇ ਬਾਅਦ ਵੀ ਅਸੀਂ ਇੱਕ ਦੂਸਰੇ ਵੱਲ ਬਹੁਤ ਇੱਜ਼ਤ ਦਿੰਦੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਈਵਨ ਕਾਰਗਿਲ ਦੇ ਟਾਈਮ, ਦੂਸਰੇ ਟਾਈਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਦੀਆਂ ਬਾਡੀਜ਼ ਨੂੰ ਬੜੇ ਇੱਜ਼ਤ ਸਤਿਕਾਰ ਦੇ ਨਾਲ ਉਹਨਾਂ ਨੂੰ ਅਸੀਂ ਕੀਤਾ, ਬਰੀ ਕੀਤਾ ਜਾਂ ਵਾਪਸ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਵੀ ਤੁਹਾਨੂੰ ਪਤਾ ਹੈ ਭਾਈ ਕਨ੍ਹਈਆ ਜੀ ਦੀਆਂ ਕਹਾਣੀਆਂ, ਤੇ ਇਹ ਇੱਜ਼ਤ ਅਸੀਂ ਦਿੰਨੇ ਆ। ਤੇ ਜਨਰਲ ਮੁਨੀਰ ਜਿਹੜਾ ਹੈ, ਫੀਲਡ ਮਾਰਸ਼ਲ ਜਿਹਨੂੰ ਕਹਿੰਦੇ ਨੇ, ਉਹ ਸਾਡੇ ਪੜੋਸੀ ਦੇਸ਼ ਦਾ ਚੀਫ ਹੈ ਤੇ ਉਹਨੂੰ ਇੱਜ਼ਤ ਦੇਣੀ ਸਾਡਾ ਫਰਜ਼ ਬਣਦਾ ਹੈ, ਪਰ ਉਹ ਇੱਜ਼ਤ ਦਾ ਹੱਕਦਾਰ ਨਹੀਂ ਹੈ। ਉਹ ਜਿਹੜੇ ਤਰੀਕੇ ਦੀਆਂ ਗੱਲਾਂ ਕਰਦਾ ਹੈ, ਉਹ ਇੱਕ ਗੁੰਡਿਆਂ ਵਾਂਗੂ ਬਿਹੇਵ ਕਰਦਾ ਹੈ। ਉਹ ਇੱਕ ਫੈਨਾਟਿਕ ਹੈਗਾ, ਉਹ ਰੈਡੀਕਲਾਈਜ਼ਡ ਹੈਗਾ ਤੇ ਉਹ ਇੱਕ ਤਰ੍ਹਾਂ ਦੇ ਨਾਲ ਆਪਣੇ ਰਿਲੀਜਨ ਨੂੰ ਇਸਤੇਮਾਲ ਕਰਕੇ ਤੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ, ਪਾਕਿਸਤਾਨ ਦੇ ਲੋਕਾਂ ਨੂੰ ਆਪਣੇ ਆਪ ਨੂੰ ਉੱਥੇ ਰੱਖਣ ਵਾਸਤੇ। ਤੇ ਜਦੋਂ ਦੀ ਉਹ ਓਪ ਸਿੰਦੂਰ ਦੇ ਵਿੱਚ ਉਹਨਾਂ ਨੂੰ ਕਾਫੀ ਇੱਕ ਡਿਫੀਟ ਮਿਲੀ ਹੈ, ਉਦੋਂ ਤੋਂ ਤੇ ਉਹ ਜ਼ਿਆਦਾ ਹੀ ਕਮਲਾ ਹੋ ਗਿਆ। ਤੇ ਉੱਤੋਂ ਦੀ ਜਦੋਂ ਇਹ ਵੱਡੇ ਦੇਸ਼ ਅਮਰੀਕਾ ਵਰਗੇ ਜਦੋਂ ਉਹਦੇ ਨਾਲ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਨੇ ਤੇ ਐਸੇ ਰੈਡੀਕਲ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ ਹੈ, ਤੇ ਉਹੀ ਗੱਲ ਹੈ। ਸੋ ਅਸੀਂ ਤੇ ਮੁਨੀਰ ਨੂੰ ਜਨਰਲ ਸਮਝਦੇ ਹੀ ਨਹੀਂ, ਅਸੀਂ ਕਹੇ ਉਹਨੂੰ ਮੁੱਲਾ ਮੁਨੀਰ ਬੁਲਾਉਂਦੇ ਹਾਂ, ਕਿਉਂਕਿ ਕੋਈ ਨਾ ਉਹਦੇ ਚ ਕੋਈ ਸੋਲਜਰ ਦੀ ਉਹਦੇ ਕੁਝ ਕੋਈ ਸੋਲਜਰ ਦੀ ਕੋਈ ਆਦਤ ਹੈਗੀ ਹੈ, ਫਿਤਰਤ ਹੈਗੀ ਹੈ, ਤੇ ਨਾ ਹੀ ਉਹ ਸੋਲਜਰਾਂ ਵਰਗੀ ਗੱਲ ਕਰਦਾ। ਉਹਨੇ ਇਹ ਲਫ਼ਜ਼ ਯੂਜ਼ ਕੀਤੇ ਸੀ, "Decisive response to even a minor provocation." ਇਹਦਾ ਡਿਸਾਈਸਿਵ ਰਿਸਪੌਂਸ ਦਾ ਮਤਲਬ ਹੁੰਦਾ ਹੈ ਉਹਦੇ ਕਹਿਣ ਦੇ ਨਾਲ ਕਿ ਅਸੀਂ ਇੱਕ ਨਿਊਕਲੀਅਰ, ਕੀ ਕਹਿੰਦੇ ਨੇ, ਆਪਸ਼ਨ ਨੂੰ ਵੀ ਇਸਤੇਮਾਲ ਕਰ ਸਕਦੇ ਹਾਂ। ਇਸ ਤਰੀਕੇ ਦੀ ਉਹ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਨਿਊਕਲੀਅਰ ਥ੍ਰੈਟ ਹੈ ਕਿ ਅਸੀਂ ਨਿਊਕਲੀਅਰ, ਦੇਖੋ ਸਤਿੰਦਰ ਜੀ, ਅਗਰ ਉੱਥੋਂ ਦੀ ਨਿਊਕਲੀਅਰ ਦਾ ਇੱਕ ਝਲਕ ਵੀ ਪੈ ਜਾਂਦੀ ਹੈ ਇੰਡੀਆ ਦੇ ਵੱਲ, ਤੇ ਮੈਂ ਉਹਨਾਂ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪਾਕਿਸਤਾਨ ਦੀ ਵਜੂਦ ਹੀ ਖਤਮ ਹੋ ਜਾਏਗਾ ਤੇ ਹਿੰਦੁਸਤਾਨ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਪੂਰੀ ਦੁਨੀਆ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਪਰ ਅਸੀਂ ਉਸ ਨੁਕਸਾਨ ਨੂੰ ਬਰਦਾਸ਼ਤ ਕਰ ਸਕਦੇ ਹਾਂ, ਪਾਕਿਸਤਾਨ ਦਾ ਵਜੂਦ ਹੀ ਖਤਮ ਹੋ ਜਾਏਗਾ। ਤੇ ਉਹਨਾਂ ਲੋਕਾਂ ਨੂੰ ਐਸੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ। ਇਹਦੇ ਇਲਾਵਾ ਬਹੁਤ ਜ਼ਰੂਰੀ ਹੈ ਕਿ ਸਾਡੀਆਂ ਸਿਕਿਉਰਿਟੀ ਫੋਰਸਸ ਆਪਣੀ ਵਿਜੀਲੈਂਸ ਜਿਹੜੀ ਹੈ ਉਹਨੂੰ ਦੁੱਗਣਾ ਕਰ ਦੇਣ ਤੇ ਅਸੀਂ ਸਾਡੇ ਲੋਕਾਂ ਨੂੰ ਵੀ, ਸਾਡੇ ਲੋਕਾਂ ਨੂੰ, ਸਾਨੂੰ, ਸਾਡੇ ਬਾਰਡਰ ਏਰੀਆਜ਼ ਨੂੰ, ਸਾਨੂੰ ਸਾਰੇ ਪੂਰੇ ਹਿੰਦੁਸਤਾਨੀਆਂ ਨੂੰ ਵੀ ਹਰ ਕੰਟੀਨਜੈਂਸੀ ਦੇ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ। ਇਹਦੇ ਵਰਗੇ ਪਾਗਲ ਕੁਝ ਵੀ ਕਰ ਸਕਦੇ ਨੇ।
ਅਗਲੀ ਇੰਟਰਨੈਸ਼ਨਲ ਖਬਰ ਚ ਵਧਦੇ ਹਾਂ ਔਰ ਬਹੁਤ ਵੱਡੀ ਖਬਰ ਹੈ। ASEAN ਜਿਹੜੀ ਮੀਟ ਹੋ ਰਹੀ ਹੈ, ਉਹਦੇ ਵਿੱਚ ਮਲੇਸ਼ੀਅਨ ਪ੍ਰੈਜ਼ੀਡੈਂਟ ਨੂੰ ਨਰਿੰਦਰ ਮੋਦੀ ਨੇ ਫੋਨ ਤੇ ਕਿਹਾ ਵੀ ਮੈਂ ਦੀਵਾਲੀ ਸੈਲੀਬ੍ਰੇਸ਼ਨ ਕਰਕੇ ਆ ਨਹੀਂ ਸਕਦਾ, ਕਿਉਂਕਿ ਉੱਥੇ ਸੰਭਾਵਨਾ ਇਹ ਜਤਾਈ ਜਾ ਰਹੀ ਸੀ ਵੀ ਯੂਐਸ ਪ੍ਰੈਜ਼ੀਡੈਂਟ ਨਾਲ ਮਿਲਣਾ ਹੋਏ ਸ਼ਾਇਦ ਮੋਦੀ ਜੀ ਦਾ, ਤੇ ਵਰਚੁਅਲੀ ਜਾ ਰਹੇ ਹੈ, ਵਰਚੁਅਲੀ ਮੀਟਿੰਗ ਅਟੈਂਡ ਕਰ ਰਹੇ ਹੈ। ਤੇ ਇਸ ਦੇ ਬਾਰੇ ਇੰਟਰਨੈਸ਼ਨਲ ਦੇ ਮਾਰਕੀਟ ਦੇ ਵਿੱਚ ਜਾਂ ਖਬਰਾਂ ਦੇ ਵਿੱਚ ਕਈ ਚੀਜ਼ਾਂ ਆ ਰਹੀਆਂ, ਉਹਦੇ ਬਾਰੇ ਤੁਹਾਡਾ ਆਕਲਨ ਸਰ?
ਇੱਦਾਂ ਸਤਿੰਦਰ ਜੀ, ਦੇਖੋ, ਅਸੀਂ ਸਾਰੇ ਐਨਾਲਾਈਜ਼ ਕਰਦੇ ਹਾਂ, ਅਸੀਂ ਸਾਰੇ ਵਜ੍ਹਾਵਾਂ ਢੂੰਡਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੇਰਾ ਐਕਸਪੀਰੀਅੰਸ ਹੈ ਕਿ ਜਿਹੜੀਆਂ ਅਸੀਂ ਵਜ੍ਹਾਵਾਂ ਢੂੰਡੀਆਂ ਹੁੰਦੀਆਂ ਨੇ, ਖਾਸ ਕਰ ਮੀਡੀਆ ਨੇ, ਉਹ ਵਜ੍ਹਾ ਵਜ੍ਹਾ ਨਹੀਂ ਹੁੰਦੀ। ਜੋ ਐਕਚੁਅਲ ਵਜ੍ਹਾ ਹੁੰਦੀ ਹੈ, ਉਹ ਸਿਰਫ ਗਵਰਨਮੈਂਟ ਨੂੰ ਹੀ ਪਤਾ ਹੁੰਦੀ ਹੈ, ਉਹ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਪਤਾ ਹੈ, ਉਹ ਸਾਡੇ ਪ੍ਰਾਈਮ ਮਿਨਿਸਟਰ ਨੂੰ ਪਤਾ ਹੈ। ਸੋ ਇਹਦੇ ਉੱਤੇ ਜ਼ਿਆਦਾ ਸਪੈਕੂਲੇਟ ਕਰਨ ਦੀ ਜ਼ਰੂਰਤ ਨਹੀਂ। ਅਗਰ ਅਸੀਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਹੀਂ ਜਾ ਰਹੇ, ਉੱਥੇ ਟਰੰਪ ਆ ਰਿਹਾ, ਤੇ ਚਲੋ ਅਗਰ ਉਹਨਾਂ ਨੇ ਗੱਲ ਕਰਨੀ ਹੈ ਤੇ ਫੋਨ ਤੇ ਵੀ ਕਰ ਸਕਦੇ ਨੇ, ਵੀਡੀਓ ਕਾਨਫਰੰਸ ਵੀ ਕਰ ਸਕਦੇ ਨੇ। ਤੇ ਉਹਦੇ ਇਲਾਵਾ ਉੱਥੇ ਰਸ਼ੀਆ ਦਾ ਪ੍ਰੈਜ਼ੀਡੈਂਟ ਪੁਟਿਨ ਵੀ ਨਹੀਂ ਜਾ ਰਿਹਾ, ਚਾਈਨਾ ਦਾ ਪ੍ਰੈਜ਼ੀਡੈਂਟ ਜ਼ੀ ਜਿਨਪਿੰਗ ਵੀ ਨਹੀਂ ਜਾ ਰਿਹਾ, ਤੇ ਇਹ ਕੋਈ ਵੱਡੀ ਗੱਲ ਨਹੀਂ ਹੈ ਸਤਿੰਦਰ ਜੀ। ਆਪਾਂ ਐਵੇਂ ਹਰ ਚੀਜ਼ ਨੂੰ ਨਾ ਕ੍ਰਿਟਿਸਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਕਦੀ ਅਗਰ ਸਾਡੇ ਪ੍ਰਾਈਮ ਮਿਨਿਸਟਰ ਜ਼ਿਆਦਾ ਬਾਹਰ ਜਾਂਦੇ ਨੇ ਤੇ ਕਹਿੰਦੇ ਆ ਕਿਉਂ ਗਏ, ਅਗਰ ਨਹੀਂ ਜਾਂਦੇ ਫਿਰ ਪੁੱਛਣਾ ਸ਼ੁਰੂ ਕਰ ਦਿੰਦੇ ਨੇ ਕਿਉਂ ਨਹੀਂ ਗਏ। ਮੇਰੇ ਖਿਆਲ ਇਹ ਪ੍ਰੋਸੀਜਰਲ ਚੀਜ਼ਾਂ ਨੇ, ਇਹਨਾਂ ਦੇ ਉੱਤੇ ਜ਼ਿਆਦਾ ਸਾਨੂੰ ਧਿਆਨ ਨਹੀਂ ਦੇਣਾ ਚਾਹੀਦਾ। ਉਹ ਠੀਕ ਹੈ, ਉਹ ਗੱਲਬਾਤ ਕਰ ਲੈਣਗੇ ਉਹਦੇ ਉੱਤੇ, ਵਰਚੁਅਲ ਦੇ ਉੱਤੇ ਕਰ ਲੈਣਗੇ। ਤੇ ਉੱਥੋਂ ਦੀ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਉੱਥੇ ਜਾ ਰਹੇ ਨੇ, ਉਹ ਵੈਲ ਬਰੀਫ ਨੇ, ਬੜੇ ਐਕਸਪੀਰੀਅੰਸ ਨੇ, ਸੋ ਸਭ ਠੀਕ ਠਾਕ ਹੈ, ਸਾਨੂੰ ਜ਼ਿਆਦਾ ਨਹੀਂ ਇਹਦੇ ਬਾਰੇ ਸੋਚਣਾ ਚਾਹੀਦਾ।
ਤੇ ਹੋਰ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ ਅਮਰੀਕਾ ਤੋਂ, ਵੀ ਖਬਰ ਹੈ ਕੈਲੀਫੋਰਨੀਆ ਤੋਂ। 21 ਸਾਲ ਦਾ ਮੁੰਡਾ ਜਸਨਪ੍ਰੀਤ ਸਿੰਘ, ਉਹ ਟਰੱਕ ਚਲਾਉਂਦੇ ਹੋਏ ਗਲਤ ਜਾਂ ਉਹਦਾ ਐਕਸੀਡੈਂਟ ਹੋਇਆ, ਤਿੰਨ ਬੰਦੇ ਉੱਥੇ ਫੜੇ, ਉਹ ਮਰ ਵੀ ਗਏ ਹੈ। ਤੇ ਨਾਲ ਇਹ ਵੀ ਕਿਹਾ ਜਾਂਦਾ ਕਿ ਉਹ ਜਦੋਂ ਕਰ ਰਿਹਾ ਸੀਗਾ ਤਾਂ ਸ਼ਾਇਦ ਡਰੱਗਸ ਦੇ, ਫੋਕਸ ਦੀ ਜਿਹੜੀ ਖਬਰ ਹੈ, ਡਰੱਗਸ ਦੇ ਉਹ ਅਸਰ ਤੇ ਸੀਗਾ। ਜਦੋਂ ਇੱਦਾਂ ਦੀ ਖਬਰਾਂ ਆਉਂਦੀਆਂ ਤਾਂ ਪੰਜਾਬ ਦੇ ਉੱਪਰ ਸਿੱਧਾ ਅਸਰ ਕੀ ਇੰਪੈਕਟ ਪੈਂਦਾ ਹੈ?
ਹਾਂਜੀ ਸਤਿੰਦਰ ਜੀ, ਬਹੁਤ ਜ਼ਿਆਦਾ ਇੰਪੈਕਟ ਪੈਂਦਾ ਇਹਨਾਂ ਚੀਜ਼ਾਂ ਦਾ। ਸਭ ਤੋਂ ਪਹਿਲੇ ਤੇ ਮੈਨੂੰ ਇਹ ਕਹਿਣਾ ਪਏਗਾ ਕਿ ਬੜਾ ਅਫਸੋਸ ਹੈ ਉੱਥੇ ਜਿਹੜੀਆਂ ਡੈਥਸ ਹੋਈਆਂ ਨੇ, ਸਾਡੀਆਂ ਹਾਰਟਫੈਲਟ ਕੰਡੋਲੈਂਸਸ, ਉਹ ਇਨੋਸੈਂਟ ਲਾਈਫ ਜਿਹੜੀਆਂ ਨੇ ਉਹ ਸਾਡੇ ਇੱਕ ਮੁੰਡੇ ਦੀ ਗਲਤੀ ਦੇ ਕਾਰਨ ਚਲੇ ਗਈਆਂ। ਤੇ ਇਹ ਅਸੀਂ ਪਿਛਲੀ ਵਾਰੀ ਵੀ ਜਦੋਂ ਅਗਸਤ ਦੇ ਵਿੱਚ ਕੁਝ ਐਸਾ ਹੋਇਆ ਸੀ, ਉਦੋਂ ਵੀ ਅਸੀਂ ਗੱਲਬਾਤ ਕੀਤੀ ਸੀਗੀ। ਤੇ ਸਤਿੰਦਰ ਜੀ ਦੇਖੋ, ਇਹ ਜਿਹੜੇ ਤਰੀਕੇ ਨਾਲ ਉੱਥੋਂ ਦੇ ਜਿਹੜੇ ਬੰਦੇ ਨੇ, ਜ਼ਿਆਦਾਤਰ ਉਹ ਵੀ ਪੰਜਾਬੀ ਨੇ, ਜੋ ਐਕਸਪਲੋਇਟ ਕਰ ਰਹੇ ਨੇ ਨਾ ਇੱਥੋਂ ਦੇ ਬੱਚਿਆਂ ਨੂੰ, ਐਕਸਪਲੋਇਟੇਸ਼ਨ ਦੀ ਚੇਨ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ।
ਜੋ
ਪਹਿਲੇ ਜਿਹੜੀਆਂ ਇੱਥੇ ਏਡੇ ਇਮੀਗ੍ਰੇਸ਼ਨ ਸੈਂਟਰਸ ਖੋਲ੍ਹੇ ਨੇ, ਉੱਥੋਂ ਦੇ ਬੱਚਿਆਂ ਨੂੰ ਉੱਥੇ ਭੇਜ ਦਿੰਦੇ ਨੇ, ਉੱਥੇ ਫਿਰ ਉਹਨਾਂ ਨੂੰ ਡਰੱਗਸ ਤੇ ਲਗਾ ਦਿੰਦੇ ਨੇ, ਗਲਤ ਕੰਮ ਕਰਾਉਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਐਕਸਪਲੋਇਟ ਕਰਦੇ ਨੇ। ਕਿੰਨੇ ਬੱਚੇ ਸਾਡੇ ਜੇਲ੍ਹ 'ਚ ਚਲੇ ਗਏ ਨੇ। ਉਹਦੇ ਨਾਲ ਸਿਰਫ ਬੱਚਿਆਂ ਦੀ ਵੀ ਜ਼ਿੰਦਗੀ ਖਰਾਬ ਹੋ ਰਹੀ ਹੈ, ਸਾਡੀ ਕਮਿਊਨਿਟੀ ਦੀ ਇੱਕ ਬਹੁਤ ਜ਼ਿਆਦਾ ਰੈਪੂਟੇਸ਼ਨ ਖਰਾਬ ਹੋ ਰਹੀ ਹੈ। ਚੰਨੀ ਸਤਿੰਦਰ ਜੀ, ਅਗਰ ਸਾਡੀ ਕਮਿਊਨਿਟੀ ਦੇ ਵਿੱਚ ਕੁਝ ਬੱਚੇ ਐਸਾ ਕਰ ਰਹੇ ਨੇ, ਦੂਸਰੇ ਐਸੇ ਵੀ ਹੈਗੇ ਨੇ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਬਹੁਤ ਵੱਡਾ ਯੋਗਦਾਨ ਦੇ ਰਹੇ ਨੇ, ਵੱਡੇ ਵੱਡੇ ਡਾਕਟਰ ਨੇ, ਵੱਡੇ ਵੱਡੇ ਇੰਜੀਨੀਅਰ ਨੇ, ਵੱਡੇ ਵੱਡੇ IT Specialist ਨੇ, ਹਜ਼ਾਰਾਂ ਕਿੱਲੇ ਜ਼ਮੀਨ ਲੈ ਕੇ ਤੇ ਸਭ ਤੋਂ ਵੱਡੇ ਮਤਲਬ ਫਾਰਮਰਸ ਨੇ, ਉਹਨਾਂ ਦੀ ਜਿਹੜੀ ਰੈਪੂਟੇਸ਼ਨ ਹੈ ਉਹ ਵੀ ਬਹੁਤ ਖਰਾਬ ਹੋ ਰਹੀ ਹੈ।
yes.
ਤੇ ਉਸ ਮੁੰਡੇ ਦੇ ਉੱਤੇ ਤੇ ਮੈਂ ਲਗਾਵਾਂਗਾ ਹੀ, ਉਹਦਾ ਤੇ ਜ਼ਿੰਦਗੀ ਚਲੋ ਜੋ ਰਹਿ ਗਈ ਸੋ ਹੁਣ ਤੇ ਕੀ ਰਹਿ ਗਈ ਹੈ। ਮੈਂ ਜ਼ਿਆਦਾ ਮੇਰੀ ਗੱਲ ਇਹ ਹੈ ਸਤਿੰਦਰ ਜੀ ਕਿ ਜਿਹੜੇ ਬੰਦੇ ਇਹਨਾਂ ਕੋਲੋਂ ਇਹ ਕੰਮ ਕਰਾਉਂਦੇ ਨੇ ਨਾ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਪੈਸੇ ਦੇ ਵਾਸਤੇ ਇਸ ਤਰੀਕੇ ਨਾਲ ਯੰਗ ਜਿਹੜੇ ਬੰਦੇ ਨੇ ਉਹਨਾਂ ਦੀ ਜ਼ਿੰਦਗੀ ਨਾ ਬਰਬਾਦ ਕਰੋ। ਅਸੀਂ ਗੁਰੂਆਂ ਦੇ ਚੇਲੇ ਹੈਗੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ। ਇਹ ਗੱਲਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਅਸੀਂ ਆਪਣੀ ਮਿਹਨਤ ਕਰਕੇ ਕਮਾਈ ਕਰਦੇ ਹਾਂ, ਸਾਨੂੰ ਮਿਹਨਤ ਕਰਕੇ ਹੀ ਕਮਾਈ ਕਰਨੀ ਚਾਹੀਦੀ ਹੈ। ਇਹੋ ਹੀ ਸਾਡੇ ਗੁਰੂਆਂ ਦਾ ਸਾਨੂੰ ਆਦੇਸ਼ ਹੈ, ਕਿਰਤ ਕਰ, ਵੰਡ ਛਕ। ਸੋ ਸਾਨੂੰ ਉਹੋ ਹੀ ਕਰਨਾ ਚਾਹੀਦਾ ਸਤਿੰਦਰ ਜੀ। ਜੋ ਐਸਾ ਕੰਮ ਕਰ ਰਹੇ ਨੇ, ਮੈਂ ਉਹਨਾਂ ਦੇ ਬਾਰੇ ਕੁਝ ਨਹੀਂ ਕਰ ਸਕਦਾ, ਮੈਂ ਤੇ ਇੱਥੇ ਬੈਠਿਆ ਹੋਇਆ, ਤੁਸੀਂ ਵੀ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰ ਸਕਨੇ ਹਾਂ ਕਿ ਇਸ ਤਰੀਕੇ ਨਾਲ ਆਪਣੀ ਕੌਮ ਨੂੰ, ਆਪਣੀ ਸਿੱਖੀ ਨੂੰ, ਆਪਣੇ ਲੋਕਾਂ ਨੂੰ ਜਲੀਲ ਨਾ ਕਰੋ, ਲੋਕਾਂ ਦੀ ਜ਼ਿੰਦਗੀ ਨਾ ਖਰਾਬ ਕਰੋ ਤੇ ਸਾਡੀ reputation as one of the most vibrant communities in the world, ਉਹਦੇ ਉੱਤੇ ਐਡਾ ਲਾਲਚਨ ਨਾ ਲਗਾਓ।
ਸਰ, ਹੁਣ ਜਿੱਦਾਂ ਤੁਹਾਡਾ ਮਨਪਸੰਦਾ ਚੀਜ਼ ਰਹਿੰਦੀ ਹੈਗੀ ਔਰ ਤੁਸੀਂ ਪੋਜ਼ਿਟਿਵਨੈਸ ਦੇ ਬੜੇ ਪੁਜਾਰੀ ਵੀ ਹੋ ਔਰ ਕਹਿੰਦੇ ਵੀ ਹੋ, ਹੁਣ ਜੋਤੀ ਸੁਰੇਖਾ ਵੈਨਮ ਨੇ ਬ੍ਰੌਂਜ਼ ਮੈਡਲ ਜਿੱਤਿਆ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਔਰ ਆਰਚਰੀ ਦੇ ਵਿੱਚ ਲੈ ਕੇ ਆਈ, ਕੰਪਾਊਂਡ ਆਰਚਰੀ ਦੇ ਵਿੱਚ ਲੈ ਕੇ ਆਈ ਹੈ ਔਰ ਸਾਰੇ ਦੇਸ਼ ਨੂੰ ਵੀ ਖੁਸ਼ੀ ਹੈ। ਤੁਸੀਂ ਉਹਦੇ ਬਾਰੇ ਸਰ?
ਹਾਂ, ਬਹੁਤ ਬਹੁਤ ਇਹਨੂੰ ਬੱਚੀ ਨੂੰ, ਜੋਤੀ ਨੂੰ ਬਹੁਤ ਬਹੁਤ ਇਹਨੂੰ ਮੁਬਾਰਕਾਂ, ਬਹੁਤ ਸ਼ੁਭਕਾਮਨਾਵਾਂ। ਇਹ ਪਹਿਲੀ ਵਾਰ ਐਸਾ ਮੈਡਲ ਆਇਆ ਕੰਪਾਊਂਡ ਆਰਚਰ ਦੇ ਵਿੱਚ, ਇੰਟਰਨੈਸ਼ਨਲ ਲੈਵਲ ਦੇ ਉੱਤੇ ਬ੍ਰੌਂਜ਼ ਮੈਡਲ ਹੈਗਾ। ਤੇ ਖੁਸ਼ੀ ਇਸ ਗੱਲ ਦੀ ਹੈ ਸਤਿੰਦਰ ਜੀ ਕਿ ਅਸੀਂ ਹਰ ਸਪੋਰਟ ਦੇ ਵਿੱਚ ਥੋੜਾ ਥੋੜਾ ਅੱਗੇ ਵਧਦੇ ਜਾ ਰਹੇ ਹਾਂ। ਇੱਕ ਜ਼ਮਾਨਾ ਸੀਗਾ ਜਦੋਂ ਮਤਲਬ ਸੁੱਕਾ ਹੀ ਆ ਜਾਂਦੇ ਸੀਗੇ ਅਸੀਂ ਤੇ ਵੈਲ ਪਲੇਡ ਵੈਲ ਪਲੇਡ ਹੀ ਹੁੰਦਾ ਸੀਗਾ, ਤੇ ਹੁਣ ਤੇ ਆਪਾਂ ਬਹੁਤ ਕੰਪੀਟ ਕਰ ਰਹੇ ਹਾਂ, ਬੜੀ ਅੱਛੀ ਗੱਲ ਹੈ। ਇਹਦੇ ਨਾਲ ਹੀ ਮੈਂ ਉਹ ਆਪਣੇ ਜਿਹੜੇ ਜੈਵਲਿਨ ਦੇ ਹੈਗੇ ਨੇ ਨੀਰਜ ਚੋਪੜਾ, ਜੋ ਕਿ ਮਤਲਬ ਵਰਲਡ ਚੈਂਪੀਅਨ ਰਹੇ ਨੇ ਤੇ ਓਲੰਪਿਕ ਗੋਲਡ ਮੈਡਲਿਸਟ ਨੇ, ਉਹਨਾਂ ਨੂੰ ਆਰਮੀ ਨੇ ਲੈਫਟੀਨੈਂਟ ਕਰਨਲ ਦੀ ਆਨਰਰੀ ਰੈਂਕ ਦਿੱਤੀ ਹੈ ਟੈਰੀਟੋਰੀਅਲ ਆਰਮੀ ਦੇ ਵਿੱਚ। ਰਾਜਪੂਤਨਾ ਰਾਈਫਲਸ ਇੱਕ ਬਹੁਤ ਹੀ ਅੱਛੀ ਇੱਕ ਸਾਡੀ ਰੈਜੀਮੈਂਟ ਹੈ, ਉਹਦੇ ਵਿੱਚ ਉਹਨਾਂ ਨੂੰ ਵੀ ਮੁਬਾਰਕਾਂ ਵਧਾਈਆਂ ਦੇਣੀਆਂ ਚਾਹੁੰਦਾ। ਇਹ ਇੱਕ ਮੈਂ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਸਤਿੰਦਰ ਜੀ, ਜਦੋਂ ਨੀਰਜ ਚੋਪੜਾ ਸਾਡੀ ਇੱਕ ਮਿਸ਼ਨ ਓਲੰਪਿਕਸ ਹੈਗੀ ਹੈ ਫੌਜ ਦੀ, ਉਹਦੇ ਤਹਿਤ ਉਹਨੂੰ ਰਿਕਰੂਟ ਕੀਤਾ ਗਿਆ ਸੀਗਾ ਫੌਜ ਦੇ ਵਿੱਚ, ਡਾਇਰੈਕਟ ਮੇਰੇ ਖਿਆਲ ਸੂਬੇਦਾਰ ਲਿਆ ਗਿਆ ਸੀਗਾ ਤਾਂ ਕਿ ਉਹਨੂੰ ਇਹ ਮੈਡਲ ਵਾਸਤੇ ਤਿਆਰ ਕੀਤਾ ਜਾਏ। ਤੇ ਉਹਦੀ ਜਿਹੜੀ ਇਨੀਸ਼ੀਅਲ ਟ੍ਰੇਨਿੰਗ ਹੈ, ਉਹ ਸ਼ੀਤਲ ਦੇਵੀ ਦੀ ਵੀ ਇਨੀਸ਼ੀਅਲ ਟ੍ਰੇਨਿੰਗ ਅਸੀਂ ਹੀ ਕੀਤੀ ਹੈ, ਫੌਜ ਨੇ ਕੀਤੀ ਹੈ, ਉਹ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ। ਉਹਦੀ ਇਨੀਸ਼ੀਅਲ ਟ੍ਰੇਨਿੰਗ ਜਿਹੜੀ ਹੈ ਉਹ ਫੌਜ ਦੇ ਵਿੱਚੋਂ ਹੋਈ ਸੀਗੀ। ਹੁਣ ਜਦੋਂ ਗੋਲਡ ਮੈਡਲ ਮਿਲ ਗਿਆ ਤੇ ਉਹਦੀ ਸਟੇਟ ਹਰਿਆਣਾ ਨੇ ਉਹਨੂੰ ਕਿਹਾ ਸੀਗਾ ਤੂੰ ਬਾਹਰ ਆ ਜਾ, ਤੈਨੂੰ ਡਾਇਰੈਕਟ ਡੀਐਸਪੀ ਲਗਾ ਦਿੰਨੇ ਆ, ਐਸਪੀ ਲਗਾ ਦਿੰਨੇ ਆ, ਤੇ ਨੀਰਜ ਮੰਨਿਆ ਨਹੀਂ ਸੀਗਾ। ਇਹ ਬਹੁਤ ਵੱਡੀ ਗੱਲ ਹੈ ਸਤਿੰਦਰ ਜੀ, ਕੌਣ ਕੌਣ ਪਿੱਛੇ ਰਹਿਣਾ ਚਾਹੁੰਦਾ ਹੈ, ਬਹੁਤ ਵੱਡੀ ਗੱਲ ਹੈ। ਤੇ ਫੌਜ ਦੇ ਵਿੱਚ ਇਹ ਸਿਸਟਮ ਨਹੀਂ ਹੈ ਕਿ ਤੁਸੀਂ ਇੱਕ ਸੂਬੇਦਾਰ ਨੂੰ ਇੱਕਦਮ ਲੈਫਟੀਨੈਂਟ ਬਣਾ ਦਿਓ ਜਾਂ ਕੈਪਟਨ ਬਣਾ ਦਿਓ। ਜਿਹੜੇ ਰੈਂਕ ਵਾਲੇ ਹੈਗੇ ਨੇ ਉਹ ਆਫੀਸਰ ਕਾਡਰ ਦੇ ਵਿੱਚ ਨਹੀਂ ਜਾ ਸਕਦੇ। ਜਿਹੜੇ ਸਾਡੇ ਪਰਮਵੀਰ ਚੱਕਰ ਵੀ ਹੈਗੇ ਨੇ, ਜਿਹੜੇ ਰੈਂਕਸ ਦੇ ਨੇ, ਉਹ ਸੂਬੇਦਾਰ ਮੇਜਰ ਤੱਕ ਹੀ ਪਹੁੰਚੇ ਨੇ। ਅਫਸਰ ਬਣਨ ਦੇ ਵਾਸਤੇ ਤੁਹਾਨੂੰ ਕੰਪੀਟ ਕਰਨਾ ਪੈਂਦਾ।
ਉਹਦੀ ਨੌਕਰੀ ਪੂਰੀ ਹੋਈ ਉੱਥੋਂ ਦੀ, ਉਹਨੇ ਰਿਟਾਇਰਮੈਂਟ ਲਈ ਤੇ ਫਿਰ ਉਹਨੂੰ ਇਹ ਟੈਰੀਟੋਰੀਅਲ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਫੌਜ ਨੇ ਬਣਾਇਆ ਤੇ ਉਹਨੇ ਏਡੇ ਮਾਨ ਸਤਿਕਾਰ ਦੇ ਨਾਲ ਇਹਨੂੰ ਐਕਸੈਪਟ ਕੀਤਾ। ਹਾਲਾਂਕਿ ਅਗਰ ਉਹ ਪੁਲਿਸ 'ਚ ਚਲਾ ਜਾਂਦਾ ਤਾਂ ਆਈਜੀ ਸ਼ਾਈਜੀ ਵੀ ਬਣ ਜਾਂਦਾ। ਤੇ ਬਹੁਤ ਬਹੁਤ ਇੱਕ ਅੱਛਾ ਨਮੂਨਾ ਦਿੱਤਾ ਹੈ ਨੀਰਜ ਚੋਪੜਾ ਨੇ ਪੂਰੇ ਸਾਡੇ ਯੂਥ ਵਾਸਤੇ ਕਿ ਲਾਇਲਟੀ ਵੀ ਕੋਈ ਚੀਜ਼ ਹੁੰਦੀ ਹੈ ਤੇ ਆਪਣੇ ਦੇਸ਼ ਦੀ ਫੌਜ ਦੇ ਨਾਲ ਪਿਆਰ ਕਿੱਦਾਂ ਕਰਨਾ ਉਹ ਵੀ ਕੋਈ ਚੀਜ਼ ਹੁੰਦੀ ਹੈ। ਇਹਦੇ ਨਾਲ ਮੇਰੇ ਮਨ 'ਚ ਤੇ ਬਹੁਤ ਖੁਸ਼ੀ ਹੈ ਤੇ ਮੇਰੇ ਖਿਆਲ ਤੁਹਾਡੇ ਦਰਸ਼ਕ ਵੀ ਇਸ ਚੀਜ਼ ਨੂੰ ਬਹੁਤ ਪਸੰਦ ਕਰਨਗੇ।
ਹਾਂ, ਇਹ ਜ਼ੋਰਦਾਰ ਐਗਜ਼ਾਮਪਲ ਹੈ ਸਮਾਜ ਦੇ ਲਈ, ਸਾਡੇ ਦੇਸ਼ ਲਈ। ਕਰਨਲ ਸਾਹਿਬ, ਅੱਜ ਦੀ ਜਿਹੜੀ ਅਸੀਂ ਹਫਤੇ ਦੀਆਂ ਖਬਰਾਂ ਦਾ ਹੈਗਾ ਸਾਡਾ ਜਿਹੜਾ ਐਨਾਲਿਸਿਸ ਕੀਤਾ ਤੁਸੀਂ ਕੀਤਾ ਪੂਰਾ ਅਸੀਂ ਹੋਇਆ, ਹੁਣ ਤੁਹਾਡੀ ਫਾਈਨਲ ਟੇਕ ਕੋਈ?
ਤੇ ਫਾਈਨਲ ਟੇਕ ਐਡੀ ਹੈ ਸਤਿੰਦਰ ਜੀ ਕਿ ਮੈਂ ਪਿੱਛੇ ਜੇ ਪੜ੍ਹ ਰਿਹਾ ਸੀਗਾ ਕਿ ਸਾਡੇ ਯੂਨੀਕੌਰਨਸ ਜਿਹੜੇ ਨੇ ਸਾਡੇ, ਮਤਲਬ ਲੋਕਾਂ ਨੇ ਜਿਹੜੇ ਇਨੀਸ਼ੀਏਟਿਵ ਲੈ ਕੇ ਨਵੇਂ-ਨਵੇਂ ਬਿਜ਼ਨੈਸਸ ਖੋਲ੍ਹੇ ਨੇ, ਉਹ ਬਹੁਤ ਚੰਗਾ ਕਰ ਰਹੇ ਨੇ। 10 ਬਿਲੀਅਨਰ ਛੋਟੇ ਬੱਚੇ 30 30 35 35 ਸਾਲ ਦੇ, ਉਹਨਾਂ ਨੇ IT ਦੇ ਸੈਕਟਰ ਦੇ ਵਿੱਚ, ਉਹ ਪਰਪਲੈਕਸਿਟੀ ਆਇਆ ਕੋਈ AI platform, ਉਹ 20,000 ਕਰੋੜ ਦੇ ਉੱਤੇ ਪਹੁੰਚ ਗਿਆ। ਤੇ ਇਹ ਗੱਲਾਂ ਦੇਖ ਕੇ ਨਾ ਸਤਿੰਦਰ ਜੀ ਬਹੁਤ ਖੁਸ਼ੀ ਹੁੰਦੀ ਹੈ। ਆਪਣੇ ਬੱਚਿਆਂ ਨੂੰ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਗਰ ਚਾਰ ਕਰ ਸਕਦੇ ਨੇ ਤਾਂ ਸਾਰੇ ਕਰ ਸਕਦੇ ਨੇ, ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ। ਸਾਡਾ ਦੇਸ਼ ਬਹੁਤ ਤਰੱਕੀ ਕਰ ਰਿਹਾ, ਉਸ ਤਰੱਕੀ ਦਾ ਸਭ ਨੂੰ ਹਿੱਸਾ ਬਣਨਾ ਚਾਹੀਦਾ। ਇਹ ਜਿਹੜੀ ਦੌੜ ਲਗਾਈ ਹੋਈ ਹੈ ਬਾਹਰ ਜਾ ਕੇ, ਉਸ ਬੱਚੇ ਦੇ ਵਾਂਗੂ, ਜਸ਼ਨਪ੍ਰੀਤ ਹੈ ਮੇਰੇ ਖਿਆਲ ਉਹਦਾ ਨਾਂ, ਜਿਹੜਾ ਡਰੱਗਸ ਲੈ ਕੇ ਉੱਥੇ ਉਹ ਕੰਮ ਕਰਕੇ, ਹਾਂ, ਜਿਹੜਾ ਡਰੱਗਸ ਲੈ ਕੇ ਉਹਨੇ ਆਪਣੀ ਜ਼ਿੰਦਗੀ ਖਰਾਬ ਕਰ ਦਿੱਤੀ, ਤਿੰਨ ਬੰਦੇ ਮਾਰਤੇ।
ਹਾਂ, ਜਸ਼ਨਪ੍ਰੀਤ ਹੈ ਜੀ।
ਆਪਾਂ ਇਹਦੇ ਕੋਲੋਂ ਦੂਰ ਰਹੀਏ, ਮਿਹਨਤ ਕਰਕੇ ਵੀ ਬੰਦਾ ਪੈਸੇ ਕਮਾ ਸਕਦਾ ਹੈ ਤੇ ਬਹੁਤ ਅੱਛੀ ਜ਼ਿੰਦਗੀ ਜੀ ਸਕਦਾ ਹੈ। ਬਸ ਐਡਾ ਹੀ ਸਾਰਿਆਂ ਨੂੰ ਮੁਬਾਰਕਾਂ ਦੇਣ ਵਾਸਤੇ ਉਹ ਯੂਨੀਕੌਰਨ ਦੇ ਵਿੱਚ ਜਿਹੜੇ ਬੰਦੇ ਐਡੇ ਸਕਸੈਸਫੁਲ ਹੋਏ ਨੇ ਤੇ ਇੱਕ ਐਸਾ ਸੰਦੇਸ਼ ਦੇ ਕੇ ਬੱਚਿਆਂ ਨੂੰ ਮੈਂ ਤੁਹਾਡਾ ਕੋਲੋਂ ਇਜਾਜ਼ਤ ਮੰਗਾਂਗਾ। Thank you very much, ਤੁਸੀਂ ਮੈਨੂੰ ਬੁਲਾਇਆ।
ਅੱਜ ਦੀ ਡੇਟ ਦੇ ਵਿੱਚ ਕਰਨਲ ਸਾਹਿਬ ਨੇ ਇਹ ਸੰਦੇਸ਼ ਦਿੱਤੇ ਆ, ਇੱਕ ਪਹਿਲਾ ਸੰਦੇਸ਼ ਵੀ ਦਿੱਤਾ ਸੀਗਾ, ਉਹ ਮੈਂ ਥੋੜਾ ਜਿਹਾ ਦਰਸ਼ਕਾਂ ਨੂੰ ਵੀ ਸਾਂਝਾ ਕਰ ਦੇਣਾ। ਚਿਕਨਗੁਨੀਆ ਤੇ ਡੇਂਗੂ ਦੇ ਬਚਣ ਦੇ ਉਪਾਅ ਵੀ ਦੱਸੇ ਸੀਗੇ ਔਰ ਉਹਦੀ ਸੇਫਟੀ ਜਿਹੜੀ ਸਿਕਿਉਰਿਟੀ ਹੈਗੀ ਕਰਨਲ ਸਾਹਿਬ ਨੇ ਪਹਿਲੇ ਵੀ ਦੱਸੀ, ਇੱਕ ਵਾਰੀ ਫੇਰ ਵੀ ਸਰ ਸਾਡੇ ਦਰਸ਼ਕਾਂ ਲਈ ਰਿਪੀਟ ਕਰ ਦਿਓ ਤਾਂ ਕਿ ਥੋੜਾ ਜਿਹਾ ਉਹਦੇ ਬਾਰੇ ਵੀ ਥੋੜਾ ਜਿਹਾ ਪ੍ਰਕਾਸ਼ ਰਵੇ ਸਰ।
ਹਾਂ ਦੇਖੋ, ਬੇਸਿਕਲੀ ਇਹਨਾਂ ਵਿੱਚ ਇਨਫੈਕਸ਼ਨ ਕੋਲੋਂ ਬਚਣਾ ਹੈ ਸਤਿੰਦਰ ਜੀ। ਡੇਂਗੂ ਦਾ ਜਿਹੜਾ ਮੱਛਰ ਹੁੰਦਾ ਨਾ, ਉਹ ਸਿਰਫ ਤੁਹਾਨੂੰ ਐਂਕਲਸ ਦੇ ਉੱਤੇ ਕੱਟਦਾ ਹੈ ਤੇ ਤੁਸੀਂ ਐਂਕਲ ਨੂੰ ਆਪਣੇ ਕਵਰਡ ਰੱਖੋ, ਉਹ ਪਾ ਕੇ ਰੱਖੋ, ਕੀ ਕਹਿੰਦੇ ਨੇ, ਜਰਾਬਾਂ ਪਾ ਕੇ ਰੱਖੋ ਜਦੋਂ ਬਾਹਰ ਜਾਂਦੇ ਹੋ ਤੇ ਘਾਹ ਦੇ ਉੱਤੇ ਜ਼ਿਆਦਾ ਨਾ ਤੁਰੋ ਤੇ ਆਪਣੇ ਪਾਣੀ ਜਿਹੜਾ ਜਿਹੜਾ ਪੀ ਰਹੇ ਹੋ ਉਸ ਪਾਣੀ ਦੇ ਬਾਰੇ 'ਚ ਬਹੁਤ ਖਿਆਲ ਕਰੋ ਤੇ ਅਗਰ ਬਾਹਰ ਘੁੰਮਦੇ ਹੋ ਤੇ ਮਾਸਕ ਪਾਓ ਤੇ ਖਾਣ ਪੀਣ ਦੇ ਮਾਮਲੇ ਦੇ ਵਿੱਚ ਥੋੜਾ ਪਰਹੇਜ਼ ਕਰੋ ਤੇ ਅਗਰ ਤੁਹਾਨੂੰ ਬਿਮਾਰੀ ਹੁੰਦੀ ਹੈ, ਥੋੜਾ ਜਿਹਾ ਵੀ ਪਤਾ ਲੱਗਦਾ ਹੈ ਤੇ ਫਟੋਫਟ ਡਾਕਟਰ ਦੇ ਕੋਲ ਚਲੇ ਜਾਓ ਤਾਂ ਕਿ ਉਹ ਜ਼ਿਆਦਾ ਵੱਧ ਨਾ ਸਕੇ, ਤੁਹਾਡੇ ਟੈਸਟ ਹੋ ਸਕਣ ਤੇ ਜਲਦੀ ਇਲਾਜ ਕਰਾਓਗੇ ਤੇ ਜਲਦੀ ਠੀਕ ਹੋਗੇ। ਤੇ ਇਹਨਾਂ ਗੱਲਾਂ ਨੂੰ ਕਰਕੇ ਅਸੀਂ ਬਹੁਤ ਜ਼ਿਆਦਾ, ਮਤਲਬ 50% ਕੋਲੋਂ ਜ਼ਿਆਦਾ ਅਸੀਂ ਇਸ ਇਨਫੈਕਸ਼ਨ ਕੋਲੋਂ ਬਚ ਸਕਦੇ ਹਾਂ।
ਤੇ ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਜਿਹੜਾ ਸ਼ੋਅ ਵੀ ਹੈਗਾ, ਉਹ ਵੀ ਤੁਹਾਡੇ ਕਰਕੇ ਹੀ ਹੈ, ਤੁਹਾਡੇ ਨਾਮ ਤੇ ਹੀ ਹੈ, coffee with ਕਰਨਲ ਜੈਬੰਸ ਜੀ। ਔਰ ਇਹਨਾਂ ਵੱਲੋਂ ਮੈਂ ਰਿਕੁਐਸਟ ਕਰ ਰਿਹਾ, ਸਾਰੇ ਦਰਸ਼ਕਾਂ ਨੂੰ ਕਰ ਰਿਹਾ ਵੀ ਇਸ ਤੇ ਲਾਈਕ ਕਰੋ, ਕਮੈਂਟ ਕਰੋ ਔਰ ਤੁਹਾਡੇ ਇਨਪੁਟ ਸਾਨੂੰ ਫੋਨ ਦੇ ਨਾਲ ਹੀ ਬੜੇ ਅੱਛੇ ਆ ਰਹੇ ਹੈ ਔਰ ਅਸੀਂ ਉਹਦੇ ਨਾਲ ਡੇ ਬਾਈ ਡੇ ਅਸੀਂ ਇੰਪਰੂਵ ਵੀ ਕਰ ਰਹੇ ਹਾਂ ਕਈ ਚੀਜ਼ਾਂ ਤੇ ਲਗਭਗ ਅਸੀਂ ਹੋਰ ਕਈ ਚੀਜ਼ਾਂ ਇੰਪਰੂਵਮੈਂਟ ਦੇ ਵੱਲ ਜਾਵਾਂਗੇ। ਤੁਸੀਂ ਹਫਤੇ ਦੀ ਖਬਰਾਂ ਦਾ ਐਨਾਲਿਸਿਸ ਜਿਹੜਾ ਪੰਜਾਬ ਦੇ ਦ੍ਰਿਸ਼ਟੀਕੋਣ ਨਾਲ ਹੈ ਜਾਂ ਇੱਕ ਪੰਜਾਬੀ ਤੋਂ ਸੁਣਨਾ ਹੈ, ਤੇ ਉਹ ਸਾਨੂੰ ਲੱਗਦਾ ਵੀ ਇਹ ਤੁਹਾਡੇ ਲਈ ਵੀ, ਪੰਜਾਬ ਦੇ ਲਈ ਵੀ ਔਰ ਦੇਸ਼ ਲਈ ਬਹੁਤ ਜ਼ਰੂਰੀ ਹੈ। ਤੁਸੀਂ ਸਾਨੂੰ ਸੁਣੋਗੇ ਤਾਂ ਸਾਨੂੰ ਵੀ ਇੱਕ ਇਨਕਰੇਜਮੈਂਟ ਮਿਲਦੀ ਹੈ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
Thank you ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਹਫਤਾ ਤੁਹਾਡਾ ਬਹੁਤ ਚੰਗਾ ਰਹੇ ਸਾਰੇ ਦਰਸ਼ਕਾਂ ਦਾ, ਤੇ ਡਟ ਕੇ ਮਿਹਨਤ ਕਰੋ, ਡਟ ਕੇ ਪੈਸੇ ਕਮਾਓ, ਡਟ ਕੇ ਐਸ਼ ਕਰੋ, ਡਟ ਕੇ ਰੱਬ ਦਾ ਨਾਮ ਲਓ। Thank you ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।